ਵਿਖਾਉਣਾ ਤਾਂ ਆਪਾਂ tractor ਟਰਾਲੀਆਂ ਵਿਖਾਉਣੀਆਂ ਬਾਅਦ ਚ।
ਕਰੋ ਕਰੋ ਬਾਈ, ਸਾਫ਼ ਕਰਾਂ, ਜਲਦੀ ਤੋਂ ਜਲਦੀ ਕਰਾਈਏ ਕੰਮ ਸ਼ੁਰੂ।
ਬੋੜੇ।
ਕੱਲੀ ਪਾ ਦੇ ਬਾਈ, ਤੇਰਾ ਧੰਨਵਾਦ ਕਰਾਂ।
ਐਵੇਂ ਹੀ ਪ੍ਰਧਾਨ ਹੋਇਆ ਫਿਰਦਾ ਕੰਜਰ ਦਾ। ਓਏ, ਦੂਜੇ ਪਿੰਡੋਂ ਉੱਠ ਕੇ ਆ ਕੇ ਇੱਥੇ ਪ੍ਰਧਾਨ ਹੋਇਆ ਫਿਰਦਾ। ਐਵੇਂ ਹੀ ਸਾਲਾ ਹਰੇਕ ਹੀ। ਮੈਨੂੰ ਹਾਸਾ ਇਹ ਆਉਂਦਾ, ਜਿਹੜਾ ਆਉਂਦਾ, ਚੱਕ ਲੋ, ਚੱਕ ਲੋ, ਖਿੱਚ ਲੋ, ਖਿੱਚ ਲੋ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਪਾਸੇ ਹੋ ਜਾਓ ਭਾਈ, ਪਾਸੇ ਕਰਾਂ। ਇਹ ਟਰਾਈਆਂ ਲੈ ਲਈਏ ਕਰਾਂ, ਗਰਾਊਂਡ ਬਣਾ ਲਈਏ ਕਰਾਂ, ਕੇਰਾਂ ਗਰਾਊਂਡ ਬਣ ਗਿਆ ਨਾ, ਫੇਰ ਨਹੀਂ ਲਈਦੇ ਆਪਾਂ। ਆ ਝੰਡੇ ਨੀਵੇਂ ਕਰੋ ਬਾਈ, ਇਹ ਤਾਰ ਦੇ ਵਿੱਚ ਅੜੀ ਜਾਂਦੇ ਨਾਲ ਯਾਰ।
ਸੁੱਚ ਕੱਟੋ ਵੀਰ, ਕੋਈ ਆਣਾ ਟਰਾਂਸਫਾਰਮ ਦੀ, ਜਿਹੜਾ ਵੀ ਜਾਣਕਾਰ ਆ, ਤਾਰਾਂ ਵੱਜਦੀਆਂ ਵਿੱਚ।
ਕਿਹੜੀਆਂ ਤਾਰਾਂ? ਕਿਹੜੀਆਂ?
ਦੇਖਿਆ ਜੇ ਕੋਈ ਨੁਕਸਾਨ ਨਾ ਹੋ ਜਾਏ ਬਾਈ, ਖਿਆਲ ਰੱਖੋ ਹਰ ਕੰਮ ਦੇ ਲਈ।
ਪੁੱਤਰ, ਧਿਆਨ ਨਾਲ। ਭੈਣ ਚੋ ਦੋ ਤਾਂ ਇੱਧਰ ਖੜਦੇ ਆ।
ਝੰਡਿਆਂ ਦੇ ਵਿੱਚ ਤਾਰਾਂ ਵੱਜਦੀਆਂ ਬਾਈ, ਵੱਜਦੀਆਂ।
ਇਹ ਝੰਡੇ ਖੋਲ੍ਹ ਕੇ ਥੋੜ੍ਹੇ ਨੀਵੇਂ ਕਰ ਦਿਓ ਬਾਈ, ਥੋੜ੍ਹੇ ਨੀਵੇਂ ਕਰ ਦਿਓ, ਕੋਈ ਗੱਲ ਨਹੀਂ।
ਸੁੱਖ।
ਉੱਚੇ ਕਰ ਦਿਓ।
ਓਏ।
ਨੀਵੇਂ ਕਰ ਲਓ ਬੇਸ਼ੱਕ।
ਚਾਹ ਚੂ ਘੱਲ ਦਿਓ।
ਨੁਕਸਾਨ ਨਹੀਂ ਹੋਣਾ ਚਾਹੀਦਾ।
ਚਾਹ ਚੂ ਘੱਲ ਦਿਓ।
ਸੁੱਚ ਕੱਟੀ ਤੋਂ ਵਿੱਚ।
ਉਹ ਵੇਖਿਆ।
ਵੱਜਣਗੇ ਤਾਰ 'ਚ, ਉਹ ਤਾਂ ਕਰਨੇ ਹੀ ਪੈਣੇ ਨੀਵੇਂ ਆਪਾਂ ਝੰਡੇ ਨਾਲ।
ਇਹਨਾਂ ਨੂੰ ਕੋਈ ਨਹੀਂ ਹੁੰਦਾ।
ਚੱਲ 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 ਬਾਈ ਕਰਾਂ, ਟੱਕ ਬਾਈ ਕਰਾਂ। ਚਲਾਈਏ ਕੰਮ ਕਰਾਂ।
ਕਿਉਂਕਿ ਗਰਮੀ ਬਹੁਤ, ਟਰਬੋ ਮਾਰਨ ਤੋਂ ਬਾਅਦ ਸਹੀ ਆ ਜਾਂਦੀ ਇਹ ਟਰਬੋ ਤੋਂ ਬਿਨਾਂ ਵਾਲੇ ਪੂਰੀ ਗੱਲ।
ਆਪਾਂ ਹੋਰ ਬਾਈ
ਫਿਰ ਇਹ ਵੀ ਉੱਚੇ ਜਿਹੇ ਰੱਖੇ ਆ ਨਾ ਫਿਰ। ਵੈਸੇ ਆਪਾਂ ਕਹਿ ਦਿੰਦੇ, ਕੋਈ ਏਡਾ ਤਾਂ ਨਹੀਂ ਗੱਲ ਹੁੰਦੀ ਆ, ਵੇਲਾ ਇੰਨਾ ਗੇੜਾ ਹੌਲੀ ਆਇਆ ਤੇ 1.5 ਮਿੰਟ ਦਾ ਹੁਣ
ਸਾਰੇ ਧਿਆਨ ਨਾਲ ਸੁਣ ਲਓ, 15 ਮਿੰਟ ਦਾ ਸਮਾਂ ਹੋਰ ਆ, ਜਿਹਨੇ ਵੀ ਐਂਟਰੀ ਕਰਾਉਣੀ ਆ ਕੇ ਕਰਾ ਲੇ। 3 ਵਜੇ ਤੋਂ ਬਾਅਦ ਐਂਟਰੀਆਂ ਬੰਦ ਕਰ ਦੇਣੀਆਂ ਬਿਲਕੁਲ, ਕਿਸੇ ਦਾ tractor ਐਂਟਰ ਨਹੀਂ ਕੀਤਾ ਜਾਊਗਾ।
2 ਵਜੇ।
ਓਕੇ ਜੀ, ਓਕੇ। ਠੀਕ 3 ਵਜੇ ਤੋਂ ਬਾਅਦ ਵੀਰ ਕਹਿੰਦੇ ਕੋਈ tractor ਐਂਟਰ ਨਹੀਂ ਕੀਤਾ ਜਾਣਾ। ਜੇ ਕੋਈ ਵੀਰ ਪੁੱਜਿਆ, tractor ਐਂਟਰ ਕਰਾਉਣਾ ਚਾਹੁੰਦਾ।